ਅੱਜ ਦੀ Punjabi ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, 7ਵੀਂ ਜਮਾਤ ਦੀ ਕਿਤਾਬ ਦੂਜਾ ਪੜਾਅ ਸਾਡੀ ਬੁੱਕ ਚੱਲੀ ਹੋਈ ਸੀ। ਇਸ ਕਿਤਾਬ ਦਾ ਅੱਜ ਦਾ ਨਵਾਂ ਵਿਸ਼ਾ ਸ਼ੁਰੂ ਹੋਇਆ ਸੀ, ਪਾਠ ਨੰਬਰ 18। ਆ ਇੱਕ ਕਵਿਤਾ ਹੈ, ਹਰਭਜਨ ਸਿੰਘ ਹੁੰਦਲ ਇਹਦੇ ਲੇਖਕ ਹਨ। ਇਸ ਕਵਿਤਾ ਦੇ ਔਖੇ ਸ਼ਬਦਾਂ ਤੇ ਬਹੁ-ਵਿਕਲਪੀ ਪ੍ਰਸ਼ਨ ਜਿਹੜੇ ਐਗਜ਼ਾਮ ਵਿੱਚ ਪੁੱਛੇ ਜਾਂਦੇ ਹਨ, ਜਿਹੜਾ ਐਗਜ਼ਾਮੀਨਰ ਤੁਹਾਨੂੰ ਪੁੱਛ ਸਕਦਾ ਹਨ, ਉਹਨਾਂ ਦੇ ਬਾਰੇ ਮੈਂ ਅੱਜ ਦੀ ਕੱਖਿਆ ਵਿੱਚ ਤੁਹਾਡੇ ਨਾਲ ਡਿਸਕਸ ਕਰਾਂਗਾ। ਤੋ ਅੱਜ ਦੀ ਕੱਖਿਆ ਨੂੰ ਤੁਸੀਂ ਧਿਆਨ ਨਾਲ ਵੇਖੇ ਤੇ ਸੁਣੇ। ਵੇਖੋ ਜੀ, ਸਾਡਾ ਅੱਜ ਦਾ ਵਿਸ਼ਾ ਜਿਹੜੀ ਕਵਿਤਾ ਹੈ ਗੁਲਾਬ ਦੀ ਫ਼ਸਲ, ਹਰਭਜਨ ਸਿੰਘ ਹੁੰਦਲ ਇਹਦੇ ਲੇਖਕ ਹਨ। ਵੇਖੋ ਜੀ, ਇਸ ਅੱਜ ਦੀ ਕਵਿਤਾ ਦੇ ਔਖੇ ਸ਼ਬਦਾਂ ਦੇ ਅਰਥ ਕਿਹੜੇ-ਕਿਹੜੇ ਹਨ। ਥਾਪਣਾ, ਥਾਪਣਾ ਕੀ ਹੁੰਦਾ ਵੀ? ਅਸ਼ੀਰਵਾਦ। ਥਾਪਣਾ ਕੀ? ਅਸ਼ੀਰਵਾਦ। ਗੜ੍ਹੀ, ਛੋਟਾ ਕਿਲਾ। ਵਾਢੀਆਂ, ਕਤਲੇਆਮ ਕੀਤਾ। ਵਾਢੀਆਂ, ਕਤਲੇਆਮ ਕੀਤਾ। ਸਿਦਕ, ਸੰਤੋਖ। ਡਕਰੇ, ਟੁਕੜੇ। ਬਰਛੇ, ਨੇਜੇ। ਸੀਸ, ਸਿਰ। ਜੂਝਣਾ, ਲੜਨਾ। ਬੁਲੰਦ, ਉੱਚਾ। ਜਿਗਰ ਕੀ ਹੈ? ਦਿਲ। ਰਤ, ਲਹੂ। ਇੱਕ ਵਾਰ ਹੋਰ ਦੱਸਦਾ ਸੀ, ਥਾਪਣਾ। ਥਾਪਣਾ ਕੀ ਹੁੰਦਾ ਵੀ? ਥਾਪਣਾ ਦਾ ਮੀਨਿੰਗ ਹੁੰਦਾ ਹੈ ਅਸ਼ੀਰਵਾਦ। ਥਾਪਣਾ ਕੀ ਹੁੰਦਾ ਹੈ? ਅਸ਼ੀਰਵਾਦ। ਗੜ੍ਹੀ ਜੇ ਇੱਕ ਛੋਟਾ ਕਿਲਾ। ਵਾਢੀਆਂ, ਕਤਲੇਆਮ ਕੀਤਾ। ਸਿਦਕ, ਸੰਤੋਖ। ਡਕਰੇ, ਟੁਕੜੇ। ਬਰਛੇ ਕੀ ਬਈ? ਨੇਜੇ। ਸੀਸ, ਸਿਰ। ਜੂਝਣਾ ਤੇ ਲੜਨਾ। ਬੁਲੰਦ ਕੀ ਹੁੰਦਾ ਹੈ? ਉੱਚਾ। ਜਿਗਰ, ਦਿਲ। ਰਤ, ਲਹੂ। ਆ ਪਾਠ ਨੰਬਰ 18 ਗੁਲਾਬ ਦੀ ਫ਼ਸਲ ਤੇ ਔਖੇ ਸ਼ਬਦਾਂ ਦੇ ਅਰਥ ਹਨ। ਇਹਦੇ ਬਹੁ-ਵਿਕਲਪੀ ਪ੍ਰਸ਼ਨ ਕਿਹੜੇ ਹਨ ਜਿਹੜੇ ਐਗਜ਼ਾਮ ਵਿੱਚ ਆ ਸਕਦੇ ਹਨ? ਇਹਦਾ ਪਹਿਲਾ ਪ੍ਰਸ਼ਨ ਕਿਹੜਾ ਸੀ? ਗੁਲਾਬ ਦੀ ਫ਼ਸਲ ਕਿਸ ਕਵੀ ਦੀ ਰਚਨਾ ਹੈ? ਗੁਲਾਬ ਦੀ ਫ਼ਸਲ ਕਿਹੜੇ ਕਵੀ ਦੀ ਰਚਨਾ ਹੈ? ਹਰਭਜਨ ਸਿੰਘ ਹੁੰਦਲ। ਵੀ ਗੁਲਾਬ ਦੀ ਫ਼ਸਲ ਹਰਭਜਨ ਸਿੰਘ ਹੁੰਦਲ ਦੀ ਰਚਨਾ ਹੈ। ਦੂਜਾ ਪ੍ਰਸ਼ਨ ਕਿਹੜਾ ਸੀ? ਸਾਨੂੰ ਕਿਸ ਦੀ ਥਾਪਣਾ ਹੈ? ਸਾਨੂੰ ਗੁਰੂ ਗੋਬਿੰਦ ਸਿੰਘ ਜੀ ਦੀ ਥਾਪਣਾ ਹੈ। ਕਿਹੜੀ? ਗੁਰੂ ਗੋਬਿੰਦ ਸਿੰਘ ਜੀ ਦੀ ਥਾਪਣਾ ਹੈ। ਤੀਜਾ ਪ੍ਰਸ਼ਨ ਕਿਹੜਾ ਸੀ? ਆਰੇ ਹੇਠ ਜ਼ਿੰਦਗੀ ਕਿਸਨੇ ਮਾਣੀ ਸੀ? ਆਰੇ ਹੇਠ ਜ਼ਿੰਦਗੀ ਕਿਸਨੇ ਮਾਣੀ ਸੀ? ਭਾਈ ਮਤੀ ਦਾਸ ਨੇ। ਬੰਦ ਬੰਦ ਕਿਸ ਦੇ ਕੱਟੇ ਗਏ ਹਨ? ਭਾਈ ਮਨੀ ਸਿੰਘ ਦੇ। ਬੰਦ ਬੰਦ ਕਿਸ ਦੇ ਕੱਟੇ ਗਏ ਹਨ? ਭਾਈ ਮਨੀ ਸਿੰਘ ਦੇ। ਪ੍ਰਸ਼ਨ ਨੰਬਰ 5 ਕਿਹੜਾ ਸੀ? ਕਾਹਨੂੰਵਾਨ ਦਾ ਸੰਬੰਧ ਕਿਸ ਘਟਨਾ ਨਾਲ ਹੈ? ਛੋਟੇ ਘੱਲੂਘਾਰੇ ਨਾਲ। ਛੋਟੇ ਘੱਲੂਘਾਰੇ ਨਾਲ। ਇੱਕ ਵਾਰ ਹੋਰ ਵੇਖੋ ਜੀ।
ਗੁਲਾਬ ਦੀ ਫ਼ਸਲ ਕਿਹੜੇ ਕਵੀ ਦੀ ਰਚਨਾ ਹੈ? ਭਾਈ ਹਰਭਜਨ ਸਿੰਘ ਹੂੰਦਲ ਦੀ ਹੈ। ਸਾਨੂੰ ਕਿਸ ਦੀ ਥਾਪਨਾ ਹੈ? ਸਾਨੂੰ ਗੁਰੂ ਗੋਬਿੰਦ ਸਿੰਘ ਜੀ ਦੀ ਥਾਪਨਾ ਹੈ। ਤੀਜਾ ਪ੍ਰਸ਼ਨ ਕਿਹੜਾ ਸੀ? ਆਰੇ ਹੇਠ ਜ਼ਿੰਦਗੀ ਕਿਸਨੇ ਮਾਣੀ ਸੀ? ਭਾਈ ਮਤੀ ਦਾਸ ਨੇ। ਕਿਨੇ? ਭਾਈ ਮਤੀ ਦਾਸ ਨੇ ਆਰੇ ਹੇਠ ਜ਼ਿੰਦਗੀ ਮਾਣੀ ਸੀ। ਚੌਥਾ ਪ੍ਰਸ਼ਨ ਕਿਹੜਾ ਸੀ? ਬੰਦ ਬੰਦ ਕਿਸ ਦੇ ਕੱਟੇ ਗਏ ਹਨ? ਭਾਈ ਮਨੀ ਸਿੰਘ ਦੇ। ਭਾਈ ਮਨੀ ਸਿੰਘ ਦੇ ਬੰਦ ਬੰਦ ਕੱਟੇ ਗਏ ਹਨ। ਪੰਜਵਾਂ ਪ੍ਰਸ਼ਨ ਕਿਹੜਾ ਸੀ? ਕਾਹਨੂਵਾਨ ਦਾ ਸੰਬੰਧ ਕਿਹੜੀ ਘਟਨਾ ਨਾਲ? ਕਿਸ ਛੋਟੇ ਘੱਲੂਘਾਰੇ ਨਾਲ। ਕਿਹੜੇ? ਛੋਟੇ ਘੱਲੂਘਾਰੇ ਨਾਲ। ਵਿਦਿਆਰਥੀਓ, ਸਾਡੀ ਅੱਜ ਦੀ ਇਹ ਕੱਖਿਆ ਇੱਥੋਂ ਸਮਾਪਤ ਹੋਈ ਸੀ। ਅੱਜ ਦੀ ਕੱਖਿਆ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ ਤੇ Pind Di life ਤੇ ਮਾਂ ਬੋਲੀ Punjabi ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ, ਨਵੀਂ ਵੀਡੀਓ ਸਮੇਂ ਸਿਰ ਲੈਣ ਲਈ ਘੰਟੀ ਦੇ ਬਟਨ ਨੂੰ ਪ੍ਰੈਸ ਕਰਨਾ ਜੀ। ਅੱਜ ਦੀ ਕੱਖਿਆ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਦਾ ਇੱਕ ਵਾਰ ਹੋਰ ਜੀ ਆਇਆਂ ਨੂੰ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।